ਦੇ ਤਿੰਨ ਧੀ'ਆ ਨੂੰ ਛੱਡ ਕੇ ਯਾਰ ਪੰਜ ਸਾਲ ਹੋ ਗਏ ਇਹਨਾਂ ਦੀਆਂ ਮਾਂ ਮਾਂ ਨੂੰ ਗਈਆਂ ਨੂੰ, ਆ ਧੀਆਂ ਦੀ ਨੂੰ। ਆ ਕੇ ਯਾਰ ਆਪਣੀਆਂ ਬੱਚੀਆਂ ਨੂੰ ਸਾਂਭ, ਫੁੱਲਾਂ ਵਰਗੀਆਂ ਨੂੰ ਕਿਉਂ ਰੋਲਦੀਆਂ ਇਹਨਾਂ ਨੂੰ? ਇਹਨਾਂ ਬੱਚੀਆਂ ਦਾ ਕਹਾਂ ਹੁਣ ਭਵਿੱਖ ਪਤਾ, ਮਾਂ ਤੋਂ ਬਿਨਾਂ ਬੱਚੀਆਂ ਨੂੰ ਕੋਈ ਨਹੀਂ ਸਾਂਭ ਸਕਦਾ। ਮਾਂ ਇਹ ਬੱਚੀਆਂ ਦਾ ਦੇਖਦੀ ਹੈ ਸਾਰਾ। ਹੁਣ ਮਾਂ ਨੂੰ ਇਹ ਚਾਹੀਦਾ ਸੀ ਵੀ ਮਾਂ ਨੂੰ ਇਹਨਾਂ ਦੀ ਨੂੰ ਬੇਨਤੀ ਕਰਦੇ ਆ ਕਿ ਆ ਕੇ ਯਾਰ ਆਪਣੀਆਂ ਬੱਚੀਆਂ ਨੂੰ ਸਾਂਭ, ਫੁੱਲਾਂ ਵਰਗੀਆਂ ਨੂੰ ਕਿਉਂ ਰੋਲਦੀਆਂ ਇਹਨਾਂ ਨੂੰ?
ਇਹੀ ਕਹਾਂਗੇ ਉਹਨੂੰ ਵੀ ਭਾਈ ਜਿਹੜਾ ਕੁਛ ਪਿੱਛੇ ਹੋ ਗਿਆ ਹਵਾ ਗਿਆ ਆ, ਹੁਣ ਤੇਰੀਆਂ ਕੁੜੀਆਂ ਮਟਿਆਰਾਂ ਨੇ, ਇਹਨਾਂ ਨੂੰ ਆ ਕੇ ਸਾਂਭ।
ਆ ਦੇਖ ਲਓ ਵੀ ਤੁਸੀਂ ਜਾਣਦੇ ਹੋ ਪੁੱਤ ਆਪਦੀ ਮਾਂ ਨੂੰ?
ਹਾਂਜੀ, ਅਸੀਂ ਜਾਣਦੇ ਆਪਣੀ ਮੰਮੀ ਨੂੰ।
ਕਿੰਨੇ ਸਾਲ ਹੋ ਗਏ ਗਈ ਨੂੰ?
ਕਰੀਬ ਪੰਜ ਸਾਲ ਹੋ ਗਏ।
ਅੱਛਾ, ਤੇਰੀ ਉਮਰ ਕਿੰਨੀ ਹੈ ਹੁਣ?
ਹੁਣ ਮੈਂ ਪੰਦਰਾਂ ਸਾਲ ਦੀ ਹਾਂ।
ਪੰਦਰਾਂ ਦੀਆਂ, ਯਾਨੀ ਕਿ ਉਦੋਂ ਦਸ ਸਾਲ ਦੀ ਸੀ। ਸੁਰਤ ਹੈ ਤੈਨੂੰ? ਠੀਕ। ਕਦੇ ਗੱਲ ਨਹੀਂ ਹੋਈ ਫੋਨ ਤੇ ਮਾਂ ਨਾਲ?
ਨਹੀਂ, ਅਸੀਂ ਕਦੇ ਨਹੀਂ ਕੀਤੀ।
ਤੈਨੂੰ ਸੁਰਤ ਹੈ ਪੁੱਤ?
ਹਾਂਜੀ।
ਤੁਸੀਂ ਲਿਆਉਣਾ ਚਾਹੁੰਦੇ ਹੋ ਆਪਦੀ ਮਾਂ ਨੂੰ? ਚਾਹੁੰਦੇ ਹੋ ਤੁਸੀਂ ਵੀ ਘਰੇ ਆਵੇ?
ਹਾਂਜੀ, ਅਸੀਂ ਆਪਦੇ ਘਰ ਲਿਆਉਣਾ ਚਾਹੁੰਦੇ ਹਾਂ।
ਹਾਂ ਪੁੱਤ, ਮਾਂ ਨੂੰ ਉਡੀਕਦੇ ਹੋ ਵੀ ਆ ਜੇ?
ਤੇ ਮਾਤਾ ਤੁਸੀਂ ਲਿਆਉਣਾ ਚਾਹੁੰਦੇ ਹੋ?
ਹਾਂ ਬਾਈ।
ਕੱਲ ਨੂੰ ਮਿਹਣਾ ਤਾਂ ਨਹੀਂ ਦਿੰਦੀ ਵੀ ਤੂੰ ਇੰਨਾ ਚਿਰ ਮਤਲਬ ਆਹ ਕੁਛ ਕਰੇ ਹੀ?
ਆਪਦੀਆਂ ਬੱਚੀਆਂ ਨੂੰ ਸਾਂਭਦੇ ਬਾਬਾ।
ਜਿਹੜਾ ਹੋ ਗਿਆ ਹੋ ਗਿਆ ਪਿਛਲਾ, ਉਹਨੂੰ ਭੁੱਲ ਜਿਓ।
ਹੋ ਗਿਆ ਜਿਹੜਾ ਪਿਛਲਾ ਹੋ ਗਿਆ, ਹਾਂ, ਆਪਦੀਆਂ ਬੱਚੀਆਂ ਨੂੰ ਸਾਂਭਦੇ ਆ ਕੇ।
ਇਹਨਾਂ ਦੀ ਦੇਖਭਾਲ ਕਰ।
ਬਟਾਲਾ ਜੀ।
ਤੁਹਾਡੀ ਕੀ ਮਸਲਾ ਹੈ, ਤੁਹਾਡਾ ਕੀ ਰੌਲਾ ਮੇਨ?
ਨੂੰਹ ਭਾਗੀ ਜੀ ਆਪਣੀ।
ਨੂੰਹ ਬਾਗੀ?
ਗੁੱਡੀਆਂ ਛੱਡ ਕੇ।
ਆਹ ਕੁੜੀਆਂ ਕਿਹਦੀਆਂ ਨੇ? ਤੇਰੀਆਂ ਪੋਤੀਆਂ ਨੇ?
ਹਾਂਜੀ, ਇਹ ਮੇਰੀਆਂ ਪੋਤੀਆਂ।
ਦੇਖ ਸਕਦੇ ਹੋ ਦੋਸਤੋ, ਤਿੰਨ ਪੋਤੀਆਂ, ਵਿਚਾਲੇ ਇਹਨਾਂ ਦਾ ਡੈਡੀ ਬੈਠਾ ਹੈ। ਇਹਨਾਂ ਦੀ ਮਾਂ ਨੂੰ ਗਏ ਨੂੰ ਘਰੋਂ ਛੱਡ ਕੇ ਕਈ ਸਾਲ ਹੋ ਗਏ?
ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਦੇਖ ਸਕਦੇ ਹੋ ਵੀ ਬਾਬਿਆਂ ਲਵੇ ਆਏ ਨੇ। ਕਿਉਂ ਬਾਬਾ ਜੀ, ਕੱਲ੍ਹ ਆਏ ਸੀ, ਅੱਜ ਕੁੜੀਆਂ ਨੂੰ ਲੈ ਕੇ ਆਇਆ, ਮਾਂ ਨੂੰ ਲੈ ਕੇ ਆਇਆ ਬਾਈ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਹੜਾ ਕੁੜੀ ਦਾ ਪਿਤਾ ਜੀ ਹੈ, ਇਹ ਕੁੜੀ ਦੇ ਘਰ ਵਾਲੇ ਦਾ ਸ- ਇਹਦਾ ਸਹੁਰਾ ਕਹਿ ਦਈਏ ਅਸੀਂ, ਇੱਕ ਪਾਸੇ ਤਾਂ ਉਹਨੇ ਮਤਲਬ ਬੇਦਾਵੇ ਲਿਖਿਆਈ ਹੋਈ ਹੈ, ਦੂਜੇ ਪਾਸੇ ਸਾਨੂੰ ਇਹ ਨਹੀਂ ਸਮਝ ਲੱਗ ਰਹੀ, ਇਹਦੇ ਦੱਸਣ ਮੁਤਾਬਕ ਵੀ ਉਹ ਕਿਤੇ ਹੋਰ ਤੋਰ ਰਿਹਾ ਹੈ ਤੇ ਉੱਥੇ ਜਿੱਥੇ ਰਹੀ ਹੈ ਪੰਜ ਸਾਲ, ਉੱਥੇ ਉਹਨਾਂ ਨੂੰ ਕੁੱਟਮਾਰ ਕਰ ਰਹੇ ਨੇ ਤੇ ਹੁਣ ਉਹ ਬੱਚਿਆਂ 'ਚ ਆਉਣ ਨੂੰ ਕਹਿੰਦੀ ਹੈ, ਸਾਡੇ ਲਈ ਤਾਂ ਆਏ ਨੇ। ਉਹਦੀ ਗੌਰ ਕਰਦੇ ਹਾਂ ਅਸੀਂ ਵੀ ਕਿੱਥੇ ਹੈ।
ਤੇ ਬਾਪ ਨੇ ਕਹਿੰਦੇ ਬੇਦਾਵੇ ਵੀ ਲਿਖਿਆਤੀ ਸੀ।
ਹਾਂ, ਬੇਦਾਵੇ ਲਿਖਿਆਈ ਹੋਈ ਹੈ ਸਾਡੇ ਕੋਲ, ਕਾਗਜ਼ ਕੱਢ ਵੀ ਓਏ, ਅਹ ਕਾਗਜ਼ ਵੀ ਇਹਦੇ ਲਵੇ ਉਹ ਬੇਦਾਵੇ ਵਾਲਾ
ਜਿਹੜਾ ਇਹਦੇ ਸਹੁਰੇ ਨੇ ਇਹਦੇ ਘਰ ਵਾਲੀ ਬੇਦਾਵੇ ਲਿਖਿਆਈ ਹੈ।
ਬੇਦਾਵੇ ਲਿਖਿਆਈ ਹੋਈ ਹੈ। ਕ- ਕਹਿੰਦੇ ਨੇ ਕਿ ਵੀ ਘਰੇ ਰ- ਰੱਖੀ ਹੋਈ ਹੈ। ਮ- ਮੈਂ ਤਾਂ ਨਹੀਂ ਕਹਿੰਦਾ ਵੀ ਘਰੇ ਹੋਣੀ। ਇਹੋ ਜਿਹੇ ਬੰਦੇ ਘਰੇ ਕਾਹਨੂੰ ਖੜਦੇ ਹੁੰਦੇ ਨੇ? ਜਦੋਂ ਉਹਨੂੰ ਐਡੀ ਐਡੀਆਂ ਕੁੜੀਆਂ ਦੀ ਸ਼ਰਮ ਨਹੀਂ ਆਈ, ਇਹ ਮਾਤਾ ਕੰਨੇ ਨਹੀਂ ਕੋਈ ਦੇਖਿਆ। ਜੇ ਕੋਈ ਬੰਦੇ 'ਚ ਨੁਕਸ ਹੈ, ਕੋਈ ਬਹਿ ਕੇ ਗੱਲ ਕਰ ਲੇ, ਰਿਸ਼ਤੇਦਾਰਾਂ ਨਾਲ ਗੱਲ ਕਰ ਲੇ, ਪਰ ਆਹ ਤਾਂ ਨਹੀਂ ਵੀ ਐਡੀ ਐਡੀਆਂ ਕੁੜੀਆਂ ਨੂੰ ਛੱਡ ਕੇ ਅਮ, ਬੰਦਾ ਮਤਲਬ ਇਹਨਾਂ ਦਾ ਕੌਣ ਹੈ ਪਿੱਛੇ?
ਇਹ ਸਾਡੇ ਸਮਾਜ ਨੂੰ, ਸਾਡੇ ਮਤਲਬ ਸਿੱਖ ਭਾਈਚਾਰੇ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਲੋਕਾਂ ਦੇ ਨੱਥ ਪਾਉਣ ਦੀ ਗੱਲ ਕਰੋ, ਸਾਡਾ ਸਾਥ ਦਿਓ।
ਪਿੰਡਾਂ ਦੇ ਸਰਪੰਚਾਂ ਮੈਂਬਰਾਂ ਨੂੰ ਵੀ ਚਾਹੀਦਾ
ਪਿੰਡਾਂ ਦੇ ਜਿਹੜੇ ਮੈਂਬਰ ਸਰਪੰਚ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਐਮਸੀਆਂ ਨੂੰ, ਪਿੰਡਾਂ ਦੇ ਮੈਂਬਰਾਂ ਸਰਪੰਚਾਂ ਨੂੰ ਵੀ ਇਹਨਾਂ ਦਾ ਕੀ ਕਸੂਰ ਹੈ, ਤੁਸੀਂ ਕਿਉਂ ਨਹੀਂ ਉਹਨਾਂ ਦੇ ਕਿਉਂ ਨਹੀਂ ਇਹਨਾਂ ਦੇ ਮਤਲਬ ਬੱਚਿਆਂ ਦਾ ਕੀ ਹਾਲ ਹੋ ਰਿਹਾ ਹੈ।
ਜਾਂ ਐਮਸੀ ਨੇ,
ਅੱਛਾ, ਤਲਾਕ ਕੋਈ ਦਿੱਤਾ ਨਹੀਂ ਹਲੇ, ਪਹਿਲੀ ਤੁਰੀ ਫਿਰਦੀ ਹੈ ਕਿਧਰੇ ਹੋਰ।
ਪੰਜ ਸਾਲ ਦੀ ਗਈ ਹੋਈ ਹੈ ਛੱਡ ਕੇ ਇਹਨਾਂ ਨੂੰ।
ਪੰਜ ਸਾਲ ਦੀ ਗਈ ਹੈ, ਵਿਚਾਰਾ ਬਦੀਨ ਹੋ ਰਿਹਾ ਹੈ।
ਕਿੰਨੇ ਸਾਲ ਹੋ ਗਏ ਬਾਈ ਛੱਡ ਕੇ ਗਈ ਨੂੰ ਆ ਬੱਚੀਆਂ ਨੂੰ, ਧੀਆਂ ਨੂੰ? ਆ ਦੇਖ ਲਓ ਵੀ ਪੜ੍ਹਦੀਆਂ ਨੇ ਬੱਚੀਆਂ, ਚੱਲ ਪੜ੍ਹਾਈ ਤਾਂ ਜਾ, ਪਰ ਆ ਦੇਖ ਲਓ ਵੀ ਤੁਸੀਂ ਜਾਣਦੇ ਹੋ ਪੁੱਤ ਆਪਦੀ ਮਾਂ ਨੂੰ?
ਹਾਂਜੀ, ਅਸੀਂ ਜਾਣਦੇ ਆਪਣੀ ਮੰਮੀ ਨੂੰ।
ਕਿੰਨੇ ਸਾਲ ਹੋ ਗਏ ਗਈ ਨੂੰ?
ਕਰੀਬ ਪੰਜ ਸਾਲ ਹੋ ਗਏ।
ਅੱਛਾ, ਤੇਰੀ ਉਮਰ ਕਿੰਨੀ ਹੈ ਹੁਣ?
ਹੁਣ ਮੈਂ ਪੰਦਰਾਂ ਸਾਲ ਦੀ ਹਾਂ।
ਪੰਦਰਾਂ ਦੀ ਆ, ਯਾਨੀ ਕਿ ਉਦੋਂ ਦਸ ਸਾਲ ਦੀ ਸੀ, ਸੁਰਤ ਹੈ ਤੈਨੂੰ? ਠੀਕ। ਕਦੇ ਗੱਲ ਨਹੀਂ ਹੋਈ ਫੋਨ ਤੇ ਮਾਂ ਨਾਲ?
ਨਹੀਂ, ਅਸੀਂ ਕਦੇ ਨਹੀਂ ਕੀਤੀ।
ਤੈਨੂੰ ਸੁਰਤ ਹੈ ਪੁੱਤ?
ਹਾਂਜੀ।
ਤੁਸੀਂ ਲਿਆਉਣਾ ਚਾਹੁੰਦੇ ਹੋ ਆਪਦੀ ਮਾਂ ਨੂੰ? ਚਾਹੁੰਦੇ ਹੋ ਤੁਸੀਂ ਵੀ ਘਰੇ ਆਵੇ?
ਹਾਂਜੀ, ਅਸੀਂ ਆਪਦੇ ਘਰੇ ਲਿਆਉਣਾ ਚਾਹੁੰਦੇ ਹਾਂ।
ਹਾਂ ਪੁੱਤ, ਮਾਂ ਨੂੰ ਉਡੀਕਦੇ ਹੋ ਵੀ ਆ ਜੇ? ਦੇਖ ਸਕ
ਬੋਲ ਕੇ। ਅੱਛਾ ਮਾਤਾ, ਤੁਸੀਂ ਲਿਆਉਣਾ ਚਾਹੁੰਦੇ ਹੋ?
ਹਾਂ ਬਾਈ।
ਕੱਲ ਨੂੰ ਮਿਹਣਾ ਤਾਂ ਨਹੀਂ ਦਿੰਦੀ ਵੀ ਤੂੰ ਇੰਨਾ ਚਿਰ ਮਤਲਬ ਆਹ ਕੁਛ ਕਰੇ ਹੀ?
ਨਾ ਬਾਬਾ, ਨਾ ਬਾਬਾ, ਨਾ ਬਾਬਾ, ਕੋਈ ਆਪਦੀਆਂ ਬੱਚੀਆਂ ਨੂੰ ਬੱਚੀਆਂ ਨੂੰ ਸਾਂਭਦੇ ਆ ਕੇ।
ਦੇ ਤਿੰਨ ਧੀਆਂ ਨੂੰ ਛੱਡ ਕੇ ਯਾਰ ਪੰਜ ਸਾਲ ਹੋ ਗਏ ਇਹਨਾਂ ਦੀਆਂ ਮਾਂ ਮਾਂ ਨੂੰ ਗਈਆਂ ਨੂੰ, ਆ ਧੀਆਂ ਦੀ ਨੂੰ। ਆਹ ਵਿਚਾਰਾ ਘਰ ਦਾ ਬੈਠਾ ਵੀ ਆ ਜੇ ਜੇ ਇਹਨਾਂ ਬੱਚੀਆਂ ਦਾ ਕਹਾ ਹੁਣ ਭਵਿੱਖ ਪਤਾ, ਮਾਂ ਤੋਂ ਬਿਨਾਂ ਬੱਚੀਆਂ ਨੂੰ ਕੋਈ ਨਹੀਂ ਸਾਂਭ ਸਕਦਾ। ਮਾਂ ਇਹ ਬੱਚੀਆਂ ਦਾ ਦੇਖਦੀ ਹੈ ਸਾਰਾ। ਹੁਣ ਮਾਂ ਨੂੰ ਇਹ ਚਾਹੀਦਾ ਸੀ ਵੀ ਮਾਂ ਨੂੰ ਇਹਨਾਂ ਦੀ ਨੂੰ ਬੇਨਤੀ ਕਰਦੇ ਆ ਕਿ ਆ ਕੇ ਯਾਰ ਆਪਣੀਆਂ ਬੱਚੀਆਂ ਨੂੰ ਸਾਂਭ, ਫੁੱਲਾਂ ਵਰਗੀਆਂ ਨੂੰ ਕਿਉਂ ਰੋਲਦੀਆਂ ਇਹਨਾਂ ਨੂੰ।
ਇਹੀ ਕਹਾਂਗੇ ਉਹਨੂੰ ਵੀ ਭਾਈ ਜਿਹੜਾ ਕੁਛ ਪਿੱਛੇ ਹੋ ਗਿਆ ਹਵਾ ਗਿਆ, ਆ ਹੁਣ ਤੇਰੀਆਂ ਕੁੜੀਆਂ ਮਟਿਆਰਾਂ ਨੇ, ਇਹਨਾਂ ਨੂੰ ਆ ਕੇ ਸਾਂਭ, ਇਹਨਾਂ ਦੀ ਦੇਖਭਾਲ ਕਰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।